ਅਮਰਜੀਤ ਕੌਰ ਨੇ ਨਹੀਂ ਸੀ ਸੋਚਿਆ ਵੀ ਇੱਕ ਦਿਨ ਸ਼ਿੰਦੇ ਦਾ ਸੰਗਲ ਮੇਰੇ ਹੱਥ 'ਚ ਆ ਜਾਊ। ਭਰਾਵੋ ਤੇ ਭੈਣੋ, ਪਤਾ ਨਹੀਂ ਲੱਗਦਾ ਸਮੇਂ ਦਾ ਬਦਲਦਿਆਂ। ਇਹ ਜੰਜੀਰਾਂ ਜਿਹੜੀਆਂ ਇਹਦੇ ਗੁੱਟ ਨੂੰ ਲੱਗੀਆਂ, ਇਹ ਖੁੱਲ ਜਾਣ। ਸਤਨਾਮ ਸ਼੍ਰੀ waheguru waheguru waheguru. ਕਿੰਨੇ ਸਾਲ ਹੋ ਗਏ ਬਾਈ ਨੂਣ ਖਾਦੇ ਨੂੰ?
ਬਹੁਤ ਚਿਰ, ਚਾਰ ਪੰਜ ਸਾਲ।
ਜਮਾ ਹੀ ਨਹੀਂ ਖਾਦਾ ਹੁਣ। ਆ ਚੱਕ ਦੇ ਛਿੰਦਿਆ ਫੱਟੇ ਬਾਈ।
ਉਂਗਲ ਨਹੀਂ ਦਿਖਾਉਂਦਾ ਜਿੱਦਾਂ।
ਠੀਕ ਆ ਬਾਈ, ਮੈਂ ਕਿਹਾ ਦਵਾਈ ਬੂਟੀ ਲਈਏ ਆਪਾਂ, ਚੱਲ ਵੜੇਗਾ ਮੇਰੇ ਨਾਲ? ਕੀ ਚੱਕਰ ਪੈਂਦਾ ਹੁਣ ਤੈਨੂੰ ਕਿ ਦਿਮਾਗ ਟੈਨਸ਼ਨ ਮੰਨਦਾ? ਹੋਰ ਕੀ ਸਮੱਸਿਆ?
ਛੇ ਮਹੀਨੇ, ਸਾਲ ਤਾਂ ਹੋ ਗਿਆ ਪੂਰੇ ਨੂੰ।
ਸਾਲ ਹੋ ਗਿਆ ਜੀ।
ਮੈਨੂੰ
ਹੋਇਆ ਕੋਈ ਦਿਮਾਗ ਤੋਂ ਟੈਨਸ਼ਨ ਨਾਲ ਹੀ ਹੈ ਜੀ?
ਇਹਨੂੰ ਲੈਟ ਲੱਗੀ ਸੀ।
ਅੱਛਾ, ਲਾਈਟ ਲੱਗੀ ਸੀ। ਕਦੋਂ?
ਹਰਦੇਵ ਦੇ ਜਦੋਂ ਹੋਟਲ ਬਣਦਾ ਸੀ।
ਠੀਕ ਹੈ ਜੀ, ਠੀਕ ਹੈ ਜੀ, ਉਦੋਂ ਦੇ ਆ ਜੀ।
ਉਹ ਤੋਂ ਬਾਅਦ ਜੋ ਤਾਂ ਥੋੜਾ ਸੀਗਾ, ਫਿਰ ਹੁੰਦਾ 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 ਹੁੰਦਾ।
ਠੀਕ।
ਹਾਂਜੀ ਭੈਣ, ਸਤਿ ਸ੍ਰੀ ਅਕਾਲ। ਬਾਈ ਸਤਿ ਸ੍ਰੀ ਅਕਾਲ। ਤੇਰਾ ਕੀ ਨਾਮ ਆ? ਹੈਂ? ਛਿੰਦਾ। ਛਿੰਦੇ ਬਾਈ ਕੀ ਕਰਦੇ? ਸੀਰੀ ਰਲਦਾ ਸੀ ਤੂੰ? ਰਲਦਾ ਹੁੰਦਾ ਸੀ? Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਸ਼ਿੰਦੇ ਦੇ ਗੁੱਟ ਤੇ ਬੰਨਿਆ ਹੋਇਆ ਸੰਗਲ ਤੇ ਉਹਦੀ ਧਰਮ ਪਤਨੀ ਦੇ ਹੱਥ 'ਚ ਫੜਿਆ ਹੋਇਆ ਸੰਗਲ, ਇੱਕ ਉਹ ਜਿੱਦਣ ਇਹਨਾਂ ਨੇ ਲਾਵਾਂ ਲਈਆਂ ਸੀ, ਜਿੱਦਣ ਸ਼ਿੰਦੇ ਦੇ ਲੜ ਲਾਈ ਸੀ ਇਹ ਭੈਣ। ਭੈਣੇ ਤੇਰਾ ਕੀ ਨਾਂ?
ਅਮਰਜੀਤ।
ਅਮਰਜੀਤ। ਜਿੱਦਣ ਅਮਰਜੀਤ ਦਾ ਲੜ, ਚੁੰਨੀ ਦਾ ਲੜ ਸ਼ਿੰਦੇ ਦੇ ਹੱਥ ਫੜਾਇਆ ਸੀ, ਉਸ ਦਿਨ ਅਮਰਜੀਤ ਕੌਰ ਨੇ ਨਹੀਂ ਸੀ ਸੋਚਿਆ ਵੀ ਇੱਕ ਦਿਨ ਸ਼ਿੰਦੇ ਦਾ ਸੰਗਲ ਮੇਰੇ ਹੱਥ 'ਚ ਆ ਜਾਊਗਾ। ਜਿਸ ਦਿਨ ਅਮਰਜੀਤ ਉਹ ਲਾਵਾਂ ਲੈ ਰਹੀ ਸੀ, ਮਗਰ ਤੁਰ ਰਹੀ ਸੀ, ਇਹਦੇ ਚਾਰ ਲਾਵਾਂ ਲਈਆਂ ਗੁਰੂ ਦੀ ਓਟ ਆਸਰੇ 'ਚ, ਗੁਰੂ ਦੀ ਹਾਜ਼ਰੀ 'ਚ, ਉਦੋਂ ਨਹੀਂ ਸੀ ਪਤਾ ਵੀ ਇੱਕ ਦਿਨ ਸ਼ਿੰਦੇ ਦੇ ਉਸੇ ਗੁੱਟ ਨੂੰ ਮੈਂ ਸੰਗਲ ਨਾਲ ਬੰਨ੍ਹ ਕੇ ਰੱਖਾਂਗੀ। ਭਰਾਵੋ ਤੇ ਭੈਣੋ, ਪਤਾ ਨਹੀਂ ਲੱਗਦਾ ਸਮੇਂ ਦਾ ਬਦਲਦਿਆਂ, ਪਰ ਇੱਕ ਗੱਲ ਜ਼ਰੂਰ ਆ, ਜਿਹੜਾ ਸਾਨੂੰ ਗੁਰੂ ਮਹਾਰਾਜ ਨੇ ਜੀਵਨ ਸਾਥੀ ਦਿੱਤਾ ਨਾ, ਉਹਦਾ ਅਖੀਰ ਤੱਕ ਸਾਡਾ ਫਰਜ਼ ਬਣਦਾ ਉਹਦਾ ਸਾਥ ਦੇਣਾ। ਅਸੀਂ ਬੜੇ ਲੋਕਾਂ ਨੂੰ ਦੇਖਦੇ ਹਾਂ ਐਸ ਹਾਲਾਤ ਦੇ ਵਿੱਚ ਧਰਮ ਪਤਨੀ ਆਪਣੇ ਪਤੀ ਨੂੰ ਛੱਡ ਕੇ ਚਲੇ ਜਾਂਦੀ ਹੈ ਤੇ ਪਤੀ ਆਪਣੀ ਪਤਨੀ ਨੂੰ ਛੱਡਣ ਨੂੰ ਤਾਂ ਪਹਿਲਾਂ ਹੀ ਤਿਆਰ ਰਹਿੰਦੇ ਆ, ਕਿਉਂਕਿ ਅਸੀਂ ਮਰਦ ਪ੍ਰਧਾਨ ਸਮਾਜ 'ਚ ਰਹਿੰਦੇ ਹਾਂ। ਪਰ ਧੰਨਵਾਦ ਆ ਭੈਣ ਅਮਰਜੀਤ ਦਾ, ਜਿਹੜੀ ਚਾਹੇ ਜਿਵੇਂ ਮਰਜ਼ੀ ਆ ਆਪਣੇ ਪਤੀ ਨੂੰ ਇੱਥੇ ਤੱਕ ਲੈ ਕੇ ਪਹੁੰਚੀ। ਅਰਦਾਸ ਕਰਿਓ ਇਹ ਸੰਗਲ, ਇਹ ਜੰਜੀਰਾਂ ਜਿਹੜੀਆਂ ਇਹਦੇ ਗੁੱਟ ਨੂੰ ਲੱਗੀਆਂ, ਇਹ ਖੁੱਲ ਜਾਣ, ਇਹ ਕਦੇ ਵੀ ਦੁਬਾਰਾ ਸ਼ਿੰਦੇ ਬਾਈ ਦੇ ਸੰਗਲ ਨਾ ਲਾਉਣੇ ਪੈਣ। ਅਰਦਾਸ ਕਰਿਓ ਗੁਰੂ ਮਹਾਰਾਜ ਦੇ ਚਰਨਾਂ 'ਚ। ਤੇ ਜਦੋਂ ਗਰੀਬ ਦੇ ਹੱਥ ਨੂੰ ਆਹ ਹਾਲਾਤ ਸੰਗਲ ਲੱਗ ਜਾਣ ਨਾ। ਬਾਈ ਕਿੱਥੋਂ ਆਏ ਹੋ ਤੁਸੀਂ?
ਥਰਾਜ ਪਿੰਡ ਆ, ਮੋਗੇ ਜ਼ਿਲ੍ਹੇ 'ਚ ਥਰਾਜ, ਇੱਥੇ ਜਿਹੜਾ ਥਰਾਜ ਪਿੰਡ ਆ।
ਹਾਂਜੀ, ਮੋਗੇ ਜ਼ਿਲ੍ਹੇ 'ਚ।
ਠੀਕ ਆ, ਠੀਕ ਆ।
ਭਾਈ ਭਗਤ ਦੇ
ਭਾਈ ਭਗਤ ਦੇ ਕੋਲੇ ਪੈ ਜਾਂਦਾ। ਰੋ ਨਾ ਅਮਰਜੀਤ ਭੈਣੇ, ਰੋ ਨਾ, ਬਾਬਾ ਨਾਨਕ ਮਿਹਰ ਕਰੂਗਾ। ਓਏ ਛਿੰਦਿਆ, ਓਏ ਕਹਿ ਨਹੀਂ ਕਰੀਦਾ, ਓਏ ਥਰਾਜ ਵਾਲਿਆ ਖਵਾਰੀਏ, ਉਹ ਲਿਆ ਥੋੜੇ ਰੋਟੀ ਤੇ ਪਾ ਕੇ ਸਬਜੀ, ਛਿੰਦੇ ਬਾਈ ਨੂੰ ਅੱਜ ਨੂਣ ਮਿਰਚ ਖਵਾਈਏ। ਸੁਪਨਿਆਂ ਦੇ ਘਰ ਦਾ ਮਨੁੱਖਤਾ ਦੀ ਸੇਵਾ ਪਰਿਵਾਰ ਦਾ ਨੂਣ ਖਾਏਗਾ, ਸਾਡੇ ਨਹੀਂ ਬਾਬੇ ਨਾਨਕ ਦੇ ਗੁਣ ਗਾਏਗਾ। ਲਿਆ ਭੈਣੇ ਸੰਗਲ ਕਰੀਏ ਯਾਦ ਇਹਨੂੰ ਬਾਈ ਨੂੰ। ਲਿਆ ਭੈਣੇ ਦਵਾਈ ਇਹਦੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਜੁਗਾਦ ਸੱਚ ਹੈਪੀ ਸੱਚ ਨਾਨਕ ਹੋਸੀ ਭੀ ਸੱਚ। ਬੋਲੇ ਸੋ ਨਿਹਾਲ। ਸੰਗਲ ਵੀ ਐਨ ਚਿੱਟਾ ਚਿੱਟਾ ਨਿਕਲਿਆ ਪਿਆ, ਕਿਉਂਕਿ ਇਹ ਛਿੰਦੇ ਦੇ ਗੁੱਟ ਨੂੰ ਲੱਗਿਆ ਹੋਇਆ ਇਹ ਸੰਗਲ ਸਾਰਾ ਦਿਨ। ਲੈ ਵੀ ਛਿੰਦੇ ਬਾਈ ਪ੍ਰਸ਼ਾਦ ਆ ਇਹ। ਵਾਹਿਗੁਰੂ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਆਦਿ ਸੱਚ ਜੁਗਾਦਿ ਸੱਚ ਹੈਪੀ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਮਿਹਰ ਕਰ। ਫਿਕਰ ਨਾ ਕਰ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨਗੇ।
ਹਾਂ, ਪਾਣੀ ਦਾ ਗਲਾਸ ਲਿਆ ਬਾਈ।
ਸਤਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਕੋਈ ਨੀ, ਕੋਈ ਖਾ ਲਾ।
ਸਤਨਾਮ ਸ਼੍ਰੀ ਵਾ- ਨਹੀਂ ਦਹੀਂ ਲਾ ਦੇਣਾ, ਦਹੀਂ ਲਾ ਦੇਣਾ। ਸਤਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ। ਬੋਲੇ ਸੋ ਨਿਹਾਲ। ਕਿੰਨੇ ਸਾਲ ਹੋ ਗਏ ਬਾਈ ਨੂਣ ਖਾਦੇ ਨੂੰ?
ਬਹੁਤ ਚਿਰ ਹੋ ਗਿਆ ਨਾ, ਚਾਰ ਪੰਜ ਸਾਲ।
ਤਿੰਨ ਸਾਲ ਹੀ ਹੋ ਚੱਲੇ ਜੀ।
ਜਮਾ ਹੀ ਨਹੀਂ ਖਾਦਾ ਹੁਣ।
ਜਮਾਂ ਹੀ ਨੀ, ਨਾ ਨੂਨ ਨਾ ਮਿਰਚ।
ਤੈਨੂੰ ਯਾਦ ਆ ਵੀ ਇੱਕ ਜਦੋਂ ਕਦੇ ਖਾਦਾ ਹੋਵੇ?
ਹੁਣ ਸ਼ਾਦੀ 'ਚ ਜਾਵਨ ਨਾ ਕਿਤੇ ਵੀ
ਅਸੀਂ ਨੂਨ ਮਿਰਚ ਤੇ ਰੋਟੀ ਦੇ ਵਿੱਚ ਪਰੌਂਠਾ ਬਣਾ ਕੇ ਵੀ ਦਿੰਦੇ ਰਹੇ ਹਾਂ, ਪਰ ਨਹੀਂ,
ਹੂੰ ਇਹ ਬਿਨਾਂ ਨੂਣ ਵਾਲੀ ਆ।
ਇਹ ਨੂਣ ਮਿਰਚ ਵਾਲੀ ਨੀ ਗੀ। ਕੋਈ ਨੀ, ਕੁਛ ਨੀ ਹੁੰਦਾ, ਕੁਛ ਨੀ ਹੁੰਦਾ, ਖਾ ਲਾ।
ਆ ਬਾ ਛਿੰਦੇ ਬਾਈ, ਆ ਚੱਕ ਦੇ ਛਿੰਦਿਆ ਫੱਟੇ ਬਾਈ। ਇਹ ਆ ਮੂਲ ਮੰਤਰ ਦੀ ਕਿਰਪਾ, ਬਾਬੇ ਨਾਨਕ ਦੀ ਮਿਹਰ। ਇਹ ਗੁਰੂ ਕੇ ਲੰਗਰ ਆ ਬਾਪੂ, ਬਾਬੇ ਨਾਨਕ ਦੇ ਲੰਗਰ ਆ ਇਹ। ਵਾਹ ਬਾਪੂ, ਵਾਹ ਬਾਪੂ। ਕਹਿੰਦੇ ਚਮਤਕਾਰ ਕਿਹਨੂੰ ਕਹਿੰਦੇ ਆ?
ਕੋਈ ਨੀ, ਕੋਈ ਨੀ।
ਪਾਣੀ, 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 ਠੰਡਾ ਪਾਣੀ, ਮਿੱਠਾ ਪਾਣੀ ਲਿਆ ਕੇ ਦੇ, ਮਿੱਠਾ ਪਾਣੀ ਛਬੀਲ ਤੋਂ ਕੋਲ। ਰੱਬ ਆਪਾਂ ਦੇਖਿਆ ਤਾਂ ਨਹੀਂ ਕਦੇ ਕਿਸੇ ਨੇ, ਕਹਿੰਦੇ ਸੁਣਿਆ ਹੈ ਨਾ ਸਾਰਿਆਂ ਨੇ। ਇੱਥੇ ਰੱਬ ਸਾਡੇ ਆਸ-ਪਾਸ ਹੀ ਵਿਚਰ ਰਿਹਾ, ਸਾਡੇ ਵਿੱਚ ਹੀ ਹੈ, ਇੱਥੇ ਸਭ 'ਚ ਹੀ ਹੈ।
ਪਾਣੀ ਖਾ ਲਾ।
ਐਸੀ ਕਿਸੇ ਭੈਣ ਭਰਾ ਦੀ ਅਸੀਸ ਲੱਗਦੀ ਆ, ਦੁਆ ਲੱਗਦੀ ਆ।
ਆ ਆ ਖਾ ਖਾ।
ਦੇਖੋ, ਕਿਵੇਂ ਅੱਜ ਛਿੰਦਾ ਬਾਈ ਸਬਜ਼ੀ ਰੋਟੀ ਖਾਈ ਜਾਂਦਾ। ਉਹਦੀ ਧਰਮ ਪਤਨੀ ਕਹਿੰਦੀ, ਉਹਦਾ ਭਰਾ ਕਹਿੰਦਾ, ਬਾਈ ਦੋ ਢਾਈ ਸਾਲ ਹੋ ਗਏ ਕਿਤੇ ਨੂਣ ਨੂੰ ਮੂੰਹ ਹੀ ਨਹੀਂ ਲਾਇਆ, ਨੂਣ ਮਿਰਚ ਨੂੰ ਤਾਂ ਉੱਕਾ ਹੀ ਹੱਥ ਨਹੀਂ ਲਾਇਆ। ਤੇ ਅੱਜ ਉਹੀ ਛਿੰਦਾ ਬਾਈ
ਕੋਈ ਨੀ ਖਾ ਲੈ, ਖਾ
ਪ੍ਰਸ਼ਾਦਾ ਗੁਰੂ ਕੇ ਲੰਗਰਾਂ ਦੇ ਰੂਪ 'ਚ ਛਕ ਗਿਆ।
ਲੈ, ਬੋਲਣਾ ਨੀ ਗਾ।
ਕੋਈ ਨਾ ਕੋਈ ਨਾ, ਜਿੰਨਾ ਖਾ ਲਿਆ ਇੰਨਾ ਹੀ ਬਹੁਤ ਆ। ਨੂਣ ਛਕ ਲਿਆ ਇਹੀ ਬਹੁਤ। ਦਹੀਂ ਲੈ ਲਾ, ਦਹੀਂ ਨਹੀਂ ਠੀਕ। ਬਸ ਅਰਦਾਸ ਕਰਿਓ ਛਿੰਦੇ ਬਾਈ ਦੇ ਆਉਣ ਵਾਲੇ ਜੀਵਨ ਵਾਸਤੇ। Waheguru ਜੀ ਕਾ ਖਾਲਸਾ, waheguru.